ਅਵਤਾਰ ਸਾਰਾ ਦਿਨ ਆਟੋ ਚਲਾ ਚਲਾ ਕੇ ਬੇਹੱਦ ਥੱਕ ਚੁੱਕਿਆ ਸੀ, ਤਾਂ ਕਰਕੇ ਸ਼ਾਮ ਨੂੰ ਸਿੱਧਾ ਆਪਣੇ ਘਰ ਜਾਣ ਦੀ ਤਿਆਰੀ ਕਰਦਾ ਹੈ। ਬਾਜ਼ਾਰ ਤੋਂ ਹਾਲੇ ਥੋੜੀ ਦੂਰ ਤੇ ਪਹੁੰਚਿਆ ਸੀ, ਇੰਨੇ ਦੇ ਵਿੱਚ ਉਸ ਨੂੰ ਉਸ ਦੀ ਮਾਤਾ ਦਾ ਫੋਨ ਆ ਜਾਂਦਾ ਹੈ ਵੀ ਬੇਟਾ, ਸਬਜ਼ੀ ਮੰਡੀ ਵਿੱਚੋਂ ਕੁਝ ਸਬਜ਼ੀਆਂ ਲੈ ਆਈ, ਘਰ ਦੇ ਵਿੱਚ ਰਾਤ ਦੇ ਖਾਣੇ ਲਈ ਕੋਈ ਵੀ ਸਬਜ਼ੀ ਨਹੀਂ ਹੈ। ਚਲੋ ਜੀ, ਅਵਤਾਰ ਆਪਣਾ ਆਟੋ ਜਿਹੜਾ ਹੈ ਸਬਜ਼ੀ ਮੰਡੀ ਵੱਲ ਮੋੜ ਲੈਂਦਾ ਹੈ ਵੀ ਚਲੋ ਕੁਝ ਸਬਜ਼ੀਆਂ ਲੈ ਆਈਏ, ਆਪਣੀ ਮਾਤਾ ਨੇ ਫੋਨ ਕੀਤਾ ਹੈ। ਹਾਂਜੀ, ਸਬਜ਼ੀਆਂ ਲੈਂਦਾ ਹੈ ਬਾਜ਼ਾਰ ਦੇ ਵਿੱਚੋਂ। ਜਿਵੇਂ ਹੀ ਸਬਜ਼ੀ ਵਾਲਾ ਬੈਗ ਜਿਹੜਾ ਹੈ ਉਹ ਆਟੋ ਦੇ ਪਿਛਲੀ ਵਾਲੀ ਸੀਟ ਦੇ ਉੱਪਰ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਇੰਨੇ ਦੇ ਵਿੱਚ ਉਸ ਦੀ ਨਿਗਾਹ ਇੱਕ ਲਾਲ ਰੰਗ ਦੇ ਸੋਹਣੇ ਜਿਹੇ ਨਿੱਕੇ ਜਿਹੇ ਬੈਗ ਦੇ ਉੱਪਰ ਪੈਂਦੀ ਹੈ। ਦੇਖਣ ਦੇ ਵਿੱਚ ਕਿਸੇ ਔਰਤ ਦਾ ਹੈਂਡਬੈਗ ਲੱਗ ਰਿਹਾ ਸੀ। ਚਲੋ ਜੀ, ਬੈਗ ਨੂੰ ਹੱਥ ਪਾਉਂਦਾ ਹੈ ਅਤੇ ਦੇਖਦਾ ਹੈ ਵੀ ਇਹ ਕਿਸ ਦਾ ਰਹਿ ਗਿਆ ਹੈ। ਦਿਮਾਗ ਲਗਾਉਂਦਾ ਹੈ ਅਤੇ ਥੋੜੀ ਦੇਰ ਸੋਚਣ ਤੋਂ ਬਾਅਦ ਜਦੋਂ ਉਸ ਨੂੰ ਕੁਝ ਵੀ ਯਾਦ ਨਹੀਂ ਆਉਂਦਾ ਤਾਂ ਉਹ ਬੈਗ ਨੂੰ ਖੋਲ੍ਹ ਕੇ ਦੇਖਦਾ ਹੈ ਵੀ ਇਸ ਦੇ ਵਿੱਚ ਹੈ ਕੀ ਕੀ, ਸ਼ਾਇਦ ਇਸ ਦੇ ਵਿੱਚੋਂ ਕੁਝ ਲੱਭ ਜਾਵੇ ਜਿਸ ਦੇ ਨਾਲ ਉਸ ਔਰਤ ਤੱਕ ਪਹੁੰਚਿਆ ਜਾ ਸਕੇ। ਚਲੋ ਜੀ, ਹੁਣ ਉਸ ਬੈਗ ਨੂੰ ਖੋਲ੍ਹਦਾ ਹੈ ਅਤੇ ਜਿਵੇਂ ਹੀ ਬੈਗ ਖੋਲ੍ਹਿਆ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਸ ਬੈਗ ਦੇ ਵਿੱਚ ਤਾਂ ਇੰਨਾ ਸਾਰਾ ਸੋਨੇ ਦੇ ਗਹਿਣੇ ਹੈ, ਜ਼ਰੂਰ ਇਹ ਘੱਟੋ ਘੱਟ ਤੀਹ ਤੋਂ ਚਾਲੀ ਲੱਖ ਰੁਪਏ ਦਾ ਮਾਲ ਹੈ ਅਤੇ ਸੋਨਾ ਬਹੁਤ ਹੈ ਇਹਦੇ ਵਿੱਚ, ਸ਼ਾਇਦ ਇੱਕ ਅੰਗੂਠੀ ਵੀ ਹੈ ਜਿਸ ਦੇ ਉੱਪਰ ਹੀਰਾ ਲੱਗਿਆ ਹੋਇਆ ਹੈ। ਚਲੋ ਜੀ, ਹੁਣ ਇਹਨਾਂ ਦੇਖ ਕੇ ਇੱਕ ਵਾਰ ਤਾਂ ਉਸਦੇ ਮਨ ਦੇ ਵਿੱਚ ਲਾਲਚ ਆਉਂਦਾ ਹੈ, ਲੇਕਿਨ ਫਿਰ ਜੋ ਉਹ ਇਨਸਾਨ ਕਰਦਾ ਹੈ ਨਾ, ਸੋਚ ਕੇ ਤੁਸੀਂ ਵੀ ਰਹਿ ਜਾਣਾ ਹੈਰਾਨ ਕਿ ਅਵਤਾਰ ਜਿਹੜਾ ਹੈ ਉਸ ਬੈਗ ਨੂੰ ਵਾਪਸ ਲੌਟਾ ਪਾਉਂਦਾ ਹੈ ਜਾਂ ਫਿਰ ਉਸ ਦੀ ਨੀਅਤ ਦੇ ਵਿੱਚ ਖੋਟ ਆ ਜਾਂਦਾ ਹੈ। ਕੀ ਸੀ ਪੂਰੀ ਕਹਾਣੀ, ਦੇਖਦੇ ਰਹੋ ਜੀ video ਦੇ ਅੰਤ ਤੱਕ। ਹਾਂਜੀ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਅਵਤਾਰ ਜਿਹੜਾ ਹੈ ਉਹ ਇੱਕ ਗਰੀਬ ਜਿਹੇ ਪਰਿਵਾਰ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਰਹਿੰਦਾ ਸੀ। ਉਸ ਦੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਸੀ, ਆਪਣੀ ਪੜ੍ਹਾਈ ਤੇ ਜ਼ੋਰ ਦਿੰਦਾ ਹੈ, ਲੇਕਿਨ ਇੰਨੇ ਦੇ ਵਿੱਚ ਰੱਬ ਐਸਾ ਭਾਣਾ ਵਰਤਾਂਦਾ ਹੈ ਕਿ ਉਸ ਦਾ ਪਿਤਾ ਬਿਮਾਰ ਰਹਿਣ ਲੱਗ ਜਾਂਦਾ ਹੈ। ਉਸ ਦੀ ਜਿਹੜੀ ਥੋੜੀ ਬਹੁਤੀ ਜ਼ਮੀਨ ਸੀ ਉਹ ਸਾਰੀ ਜਿਹੜੀ ਹੈ ਆਪਣੇ ਪਿਤਾ ਦੇ ਇਲਾਜ ਦੇ ਵਿੱਚ ਖਰਚ ਹੋ ਜਾਂਦੀ ਹੈ। ਪਿਤਾ ਨੂੰ ਬਹੁਤ ਭਿਆਨਕ ਬਿਮਾਰੀ ਜਕੜ ਲੈਂਦੀ ਹੈ, ਇੱਕ ਇੱਕ ਟੀਕਾ ਪੰਜਾਹ ਹਜ਼ਾਰ ਲੱਖ ਰੁਪਏ ਦਾ ਆਉਣ ਲੱਗ ਜਾਂਦਾ ਹੈ। ਘਰ ਦੇ ਵਿੱਚ ਦੇਖਦੇ ਦੇਖਦਿਆਂ ਗਰੀਬੀ ਤੋਂ ਅੱਤ ਦੀ ਗਰੀਬੀ ਸ਼ੁਰੂ ਹੋ ਜਾਂਦੀ ਹੈ। ਅਵਤਾਰ ਨੂੰ ਹੁਣ ਸਮਝ ਨਹੀਂ ਸੀ ਆ ਰਿਹਾ ਵੀ ਮੈਂ ਕੀ ਕਰਾਂ। ਉਹ ਠੇਕੇ ਤੇ ਲੈ ਕੇ ਕੁਝ ਪੈਲੀ ਉਹ ਠੇਕੇ ਤੇ ਕੁਝ ਪੈਲੀ ਲੈਂਦਾ ਹੈ, ਸੋਚਦਾ ਹੈ ਵੀ ਚਲੋ ਕੁਝ ਨਾ ਕੁਝ ਆਪਣਾ ਵਧੀਆ ਹੋ ਜਾਏਗਾ, ਲੇਕਿਨ ਜੋ ਫਸਲ ਉਹ ਬੀਜਦਾ ਹੈ ਉਹ ਅੰਤ ਦੇ ਵਿੱਚ ਅੱਗ ਦੀ ਚਪੇਟ 'ਚ ਆ ਜਾਂਦੀ ਹੈ ਅਤੇ ਵਿਚਾਰੇ ਨਾਲ ਗਰੀਬ ਮਾਰ ਹੋ ਜਾਂਦੀ ਹੈ। ਹੁਣ ਉਸਨੂੰ ਕੋਈ ਵੀ ਮੁਆਵਜ਼ਾ ਸਰਕਾਰ ਵੱਲੋਂ ਨਹੀਂ ਮਿਲਦਾ, ਜਿਹੜੇ ਬਾਕੀ ਵੱਡੇ ਅਧਿਕਾਰੀ ਹਨ ਸਾਰਾ ਮੁਆਵਜ਼ਾ ਖਾ ਜਾਂਦੇ ਹਨ ਅਤੇ ਬੜਾ ਮਾੜਾ ਹੁੰਦਾ ਹੈ ਵਿਚਾਰੇ ਨਾਲ। ਉਸ ਤੋਂ ਬਾਅਦ ਉਸ ਤੇ ਉਦੋਂ ਦੁੱਖਾਂ ਦਾ ਪਹਾੜ ਡਬਲ ਹੋ ਜਾਂਦਾ ਹੈ ਜਦੋਂ ਪਿਤਾ ਦੀ ਮੌਤ ਦੀ ਖਬਰ ਆਉਂਦੀ ਹੈ। ਲੰਬੇ ਸਮੇਂ ਤੋਂ ਬਿਮਾਰ ਚੱਲਦੇ ਪਿਤਾ ਵੀ ਹੁਣ ਉਸ ਨਾਲ ਨਹੀਂ ਹਨ। ਹੁਣ ਉਸਦੇ ਕੋਲ ਉਸਦੀ ਬੁੱਢੀ ਮਾਂ ਦਾ ਬੋਝ ਸੀ, ਜਿਸ ਦੀ ਸੇਵਾ ਉਸਨੇ ਹੁਣ ਬੁਢਾਪੇ ਦੇ ਵਿੱਚ ਕਰਨ ਦਾ ਤੈਅ ਕਰ ਲਿਆ ਸੀ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਰੱਬ ਨੇ ਕੀਤਾ ਹੈ ਠੀਕ ਕੀਤਾ ਹੈ, ਹੁਣ ਆਪਾਂ ਜੋ ਹੈ ਉਸ ਨਾਲ ਗੁਜ਼ਾਰਾ ਕਰੀਏ। ਉਹ ਆਪਣਾ ਘਰ-ਬਾਰ ਵੇਚ ਕੇ ਸਿੱਧਾ ਪਟਿਆਲਾ ਸ਼ਹਿਰ ਦੇ ਵਿੱਚ ਚਲਾ ਜਾਂਦਾ ਹੈ, ਜਿੱਥੇ ਉਹ ਸੋਚਦਾ ਹੈ ਵੀ ਕਿਰਾਏ ਤੇ ਇੱਕ ਕਮਰਾ ਲਵਾਂਗੇ, ਨਾਲ ਆਟੋ ਰਿਕਸ਼ਾ ਚਲਾ ਲਾਂਗੇ। ਆਟੋ ਰਿਕਸ਼ਾ ਚਲਾਉਣ ਦੇ ਨਾਲ ਆਪਣੇ ਘਰ ਦੀ ਹਾਲਾਤ ਜਿਹੜੀ ਆ ਥੋੜੀ ਬਹੁਤੀ ਠੀਕ ਹੋ ਸਕਦੀ ਹੈ, ਕਿਉਂਕਿ ਉਸਨੇ ਸੁਣਿਆ ਹੈ ਵੀ ਇੱਥੇ ਆਟੋ ਰਿਕਸ਼ਾ ਚਲਾਉਣ ਨਾਲ ਠੀਕ ਠਾਕ ਕਮਾਈ ਹੋ ਜਾਂਦੀ ਹੈ, ਜਿਸ ਨਾਲ ਸ਼ਾਇਦ ਉਸਦੇ ਘਰ ਦਾ ਜਿਸ ਦੇ ਨਾਲ ਸ਼ਾਇਦ ਉਸਦੇ ਘਰ ਦਾ ਜਿਹੜਾ ਪੇਟ ਵਧੀਆ ਤਰੀਕੇ ਨਾਲ ਪਾਲਿਆ ਜਾ ਸਕੇ। ਚਲੋ ਜੀ, ਹੁਣ ਉੱਥੇ ਆਟੋ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਪਹਿਲੇ ਦਿਨਾਂ ਦੇ ਵਿੱਚ ਤਾਂ ਉਸ ਦੀਆਂ ਉਮੀਦਾਂ ਤੇ ਕੁਝ ਪਾਣੀ ਫਿਰਦਾ ਹੈ, ਕਿਉਂਕਿ ਉਸ ਨੂੰ ਉੱਥੋਂ ਦੇ ਰੂਲ ਜਿਹੜੇ ਹਨ ਪਤਾ ਨਹੀਂ ਹੁੰਦੇ ਵੀ ਇੱਥੇ ਆਟੋ ਕਿਵੇਂ ਚਲਾਉਣਾ ਹੈ, ਕਿੱਥੇ ਪਾਰਕਿੰਗ ਕਰਨੀ ਹੈ। ਬਾਅਦ ਦੇ ਵਿੱਚ ਆਪਣਾ ਇਲਾਕਾ ਮਿੱਥ ਲੈਂਦਾ ਹੈ ਵੀ ਮੈਂ ਇੱਥੇ ਸਟੈਂਡ ਤੇ ਲਾਇਆ ਕਰਾਂਗਾ ਅਤੇ ਬਾਅਦ ਦੇ ਵਿੱਚ ਇੱਥੋਂ ਇੱਥੋਂ ਮੈਂ ਸਵਾਰੀਆਂ ਚੱਕਣੀਆਂ ਹਨ ਅਤੇ ਇੱਥੇ ਇੱਥੇ ਲੈ ਕੇ ਜਾਣੀਆਂ ਹਨ। ਚਲੋ ਜੀ, ਹੁਣ ਆਪਣਾ ਇਲਾਕਾ ਉਸਨੇ ਮਿੱਥ ਲਿਆ ਅਤੇ ਵਧੀਆ ਤਰੀਕੇ ਨਾਲ ਆਟੋ ਜਿਹੜਾ ਹੈ ਉੱਥੇ ਚਲਾਉਣ ਲੱਗ ਜਾਂਦਾ ਹੈ। ਹੁਣ ਉਸ ਨੂੰ ਆਟੋ ਚਲਾਉਂਦਿਆਂ ਛੇ ਮਹੀਨੇ ਹੋ ਜਾਂਦੇ ਹਨ। ਲੇਕਿਨ ਇੱਕ ਗੱਲ ਅਵਤਾਰ ਨੂੰ ਬਾਕੀ ਆਟੋ ਡਰਾਈਵਰਾਂ ਨਾਲੋਂ ਖਾਸ ਇਹ ਬਣਾਉਂਦੀ ਹੈ ਵੀ ਉਹ ਇਮਾਨਦਾਰ ਬਹੁਤ ਸੀ, ਕਦੇ ਵੀ ਉਸਨੇ ਗ੍ਰਾਹਕ ਨਾਲ ਧੱਕੇਸ਼ਾਹੀ ਨਹੀਂ ਕੀਤੀ। ਬਾਕੀ ਆਟੋ ਵਾਲੇ ਜਿੱਥੇ ਰਾਤ ਨੂੰ ਆਪਣੇ ਰੇਟ ਵਧਾ ਦਿੰਦੇ ਹਨ ਅਤੇ ਕਈ ਵਾਰ ਇਕੱਲੇ ਰਸਤਿਆਂ ਦੇ ਵਿੱਚ ਸਵਾਰੀ ਦੇਖ ਕੇ ਆਪਣਾ ਰੇਟ ਬਿਲਕੁਲ ਚੱਕ ਦਿੰਦੇ ਹਨ ਵੀ ਉਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਨੂੰ ਲੋੜ ਹੋਵੇਗੀ ਅਤੇ ਸਾਡੇ ਬਿਨਾਂ ਇਹਨਾਂ ਦਾ ਸਰਨਾ ਕੋਈ ਨਹੀਂ, ਤਾਂ ਕਰਕੇ ਮਜਬੂਰੀ ਦਾ ਫਾਇਦਾ ਚੱਕਦੇ ਹਨ। ਲੇਕਿਨ ਅਵਤਾਰ ਜਿਹੜਾ ਹੈ ਆਪਣਾ ਰੇਟ ਕਦੇ ਵੀ ਕਿਸੇ ਦੀ ਮਜਬੂਰੀ ਦੇਖ ਕੇ ਨਹੀਂ ਵਧਾਉਂਦਾ। ਦਰਅਸਲ ਉਹ ਤਾਂ ਕਈ ਵਾਰ ਦੂਜਿਆਂ ਦਾ ਰੇਟ ਜਿਹੜਾ ਹੈ ਛੱਡ ਦਿੰਦਾ ਸੀ, ਉਹ ਤਾਂ ਪੈਸੇ ਵੀ ਨਹੀਂ ਸੀ ਲੈਂਦਾ ਜਦੋਂ ਕੋਈ ਉਸ ਨੂੰ ਦੇਖੇ ਵੀ ਬਾਹਲਾ ਜ਼ਿਆਦਾ ਮਜਬੂਰ ਹੈ, ਇਸ ਦੇ ਕੋਲ ਪੈਸੇ ਨਹੀਂ ਹਨ। ਉਹ ਫਰੀ ਵੀ ਕਈ ਵਾਰ ਆਪਣਾ ਪੱਲੋਂ ਤੇਲ ਫੂਕ ਕੇ ਦੂਰ ਦੂਰ ਛੱਡ ਕੇ ਆਂਦਾ ਸੀ। ਭਾਵੇਂ ਉਹ ਗਰੀਬ ਸੀ, ਲੇਕਿਨ ਦਿਲ ਦਾ ਬਹੁਤ ਸਾਫ਼ ਅਤੇ ਦਿਲ ਉਸਦਾ ਅਮੀਰਾਂ ਵਾਲਾ ਸੀ। ਚਲੋ ਜੀ, ਐਸੇ ਹੀ ਤਰ੍ਹਾਂ ਇੱਕ ਦਿਨ ਕੀ ਹੁੰਦਾ ਹੈ, ਸ਼ਾਮ ਨੂੰ ਜਦੋਂ ਮਾਤਾ ਦੇ ਕਹਿਣ ਤੇ ਸਬਜ਼ੀ ਲੈ ਰਿਹਾ ਹੁੰਦਾ ਹੈ ਤਾਂ ਉਸ ਦੀ ਆਟੋ ਦੇ ਪਿਛਲੀ ਵਾਲੀ ਸਾਈਡ ਇੱਕ ਲਾਲ ਰੰਗ ਦਾ ਮਹਿੰਗਾ ਦਿਖਣ ਵਾਲਾ ਹੈਂਡਬੈਗ ਜਿਹੜਾ ਹੈ ਉਹ ਪਿਆ ਮਿਲਦਾ ਹੈ। ਹੁਣ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਵੀ ਕਮਾਲ ਦੀ ਗੱਲ ਹੈ, ਇਹ ਹੈਂਡਬੈਗ ਕੌਣ ਭੁੱਲ ਗਿਆ ਹੈ ਭਲਾ? ਅੱਜ ਤਾਂ ਸਾਰੇ ਦਿਨ ਦੇ ਵਿੱਚ ਮੈਂ ਕਈ ਸਵਾਰੀਆਂ ਛੱਡੀਆਂ ਹਨ, ਹੁਣ ਤਾਂ ਮੈਨੂੰ ਯਾਦ ਵੀ ਨਹੀਂ ਵੀ ਇਹ ਸ਼ਾਇਦ ਕਿਸ ਦਾ ਹੋਵੇਗਾ। ਬੜੇ ਅੰਦਾਜ਼ੇ ਲਾਉਂਦਾ ਹੈ, ਲੇਕਿਨ ਉਸ ਨੂੰ ਕੁਝ ਸਮਝ ਨਹੀਂ ਆਉਂਦਾ। ਹਾਂਜੀ, ਫਿਰ ਉਹ ਇੱਕ ਹੀ ਕਰਦਾ ਹੈ, ਉਸ ਹੈਂਡਬੈਗ ਨੂੰ ਖੋਲ ਕੇ ਦੇਖਦਾ ਹੈ। ਜਿਵੇਂ ਹੀ ਖੋਲਦਾ ਹੈ ਤਾਂ ਵਿੱਚੋਂ ਜਿਹੜਾ ਸੋਨੇ ਦਾ ਮਾਲ ਦੇਖ ਕੇ, ਸੋਨੇ ਦੀ ਜਵੈਲਰੀ ਦੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਹਨ। ਹੈਰਾਨ ਰਹਿ ਜਾਂਦਾ ਹੈ ਵੀ ਕਮਾਲ ਦੀ ਗੱਲ ਹੈ, ਇੰਨਾ ਮਹਿੰਗਾ ਬੈਗ ਕੋਈ ਆਟੋ ਦੇ ਵਿੱਚ ਕਿਵੇਂ ਭੁੱਲ ਸਕਦਾ ਹੈ? ਕਿਸ ਦੀ ਮੱਤ ਮਾਰੀ ਗਈ ਹੈ ਵੀ ਇੰਨਾ ਮਹਿੰਗਾ ਬੈਗ ਐਵੇਂ ਹੀ ਭੁੱਲ ਗਿਆ ਹੈ? ਹਾਂਜੀ, ਕਿਉਂਕਿ ਉਹ ਬਹੁਤ ਗਰੀਬ ਸੀ ਅਤੇ ਆਟੋ ਬਿਨਾਂ ਉਸ ਦਾ ਕੋਈ ਵੀ ਗੁਜ਼ਾਰਾ ਨਹੀਂ ਸੀ। ਪੈਸਿਆਂ ਕਰਕੇ ਪਟਿਆਲੇ ਸ਼ਹਿਰ ਦੇ ਵਿੱਚ ਆਇਆ ਸੀ। ਜੇਕਰ ਕੋਈ ਹੋਰ ਆਟੋ ਵਾਲਾ ਹੁੰਦਾ ਤਾਂ ਉਸਨੇ ਉਹ ਬੈਗ ਜਿਹੜਾ ਚੁੱਪ ਚਪੀਤੇ ਆਪਣੀ ਜੇਬ ਦੇ ਵਿੱਚ ਪਾਣਾ ਸੀ ਅਤੇ ਸ਼ਹਿਰ ਛੱਡ ਕੇ ਕਿਤੇ ਹੋਰ ਕਈ ਮਹੀਨਿਆਂ ਦੇ ਲਈ ਰਫੂ ਚੱਕਰ ਹੋ ਜਾਣਾ। ਬਾਅਦ ਦੇ ਵਿੱਚ ਸ਼ਾਇਦ ਕੋਈ ਨਵੇਂ ਆਟੋ ਖਰੀਦ ਕੇ ਕਈ ਆਟੋਆਂ ਦਾ ਮਾਲਕ ਬਣ ਸਕਦਾ ਸੀ ਅਤੇ ਰਾਤੋਂ ਰਾਤ ਉਸ ਦੀ ਕਿਸਮਤ ਜਿਹੜੀ ਹੈ ਬਦਲ ਸਕਦੀ ਸੀ। ਲੇਕਿਨ ਅਵਤਾਰ ਐਸਾ ਨਹੀਂ ਸੀ। ਅਵਤਾਰ ਗੁਰੂ ਘਰ ਜਾਣ ਵਾਲਾ ਅਤੇ ਗੁਰੂ ਦਾ ਪਿਆਰਾ ਗੁਰਸਿੱਖ ਸੀ। ਉਹ ਹਮੇਸ਼ਾ ਤੋਂ ਇਮਾਨਦਾਰੀ ਨੂੰ ਸਭ ਤੋਂ ਉੱਚਾ ਰੱਖਦਾ ਸੀ ਅਤੇ ਆਪਣੇ ਹੱਕ ਦੀ ਕਮਾਈ ਦੇ ਵਿੱਚ ਹੀ ਯਕੀਨ ਰੱਖਦਾ ਸੀ। ਵਿਚਾਰਾ ਬੜਾ ਦਿਮਾਗ ਲਗਾਉਂਦਾ ਹੈ ਵੀ ਇਹ ਜਿਹੜਾ ਹੈ ਕਿਸ ਦਾ ਹੋ ਸਕਦਾ ਹੈ, ਪਤਾ ਨਹੀਂ ਵਿਚਾਰਾ ਕਿੰਨਾ ਲੱਭ ਰਿਹਾ ਹੋਵੇਗਾ, ਪਤਾ ਨਹੀਂ ਕਿਸ ਦਾ ਹੋਵੇਗਾ, ਕਿਸ ਹਾਲਾਤ ਦੇ ਵਿੱਚ ਹੋਵੇਗਾ। ਹਾਂਜੀ, ਅਵਤਾਰ ਜਿਹੜਾ ਹੈ ਉਹ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਇੱਧਰ ਇੱਕ ਔਰਤ ਜੋ ਕਿ ਕਲੈਕਟਰ ਦੀ ਸਗੀ ਭੈਣ ਹੁੰਦੀ ਹੈ, ਆਪਣੀ ਭੈਣ ਦੇ ਬੱਚੇ ਦੇ ਵਿਆਹ ਦੇ ਵਿੱਚ ਕਲੈਕਟਰ ਸਾਹਿਬ ਦੇ ਕਹਿਣ ਤੇ ਉਹ ਕੁਝ ਜਵੈਲਰੀ ਖਰੀਦ ਰਹੀ ਸੀ। ਹਾਂਜੀ, ਜਵੈਲਰੀ ਖਰੀਦਦੀ ਹੈ, ਆਪਣੇ ਡਰਾਈਵਰ ਨੂੰ ਕਹਿੰਦੀ ਹੈ ਵੀ ਚਲੋ ਹੁਣ ਚੱਲੀਏ ਆਪਾਂ, ਦੇਰ ਹੋ ਰਿਹਾ, ਰਾਤ ਦਾ ਵਿਆਹ ਹੈ, ਸ਼ਾਮ ਦੇ ਛੇ ਵੱਜ ਗਏ ਹਨ, ਮੈਨੂੰ ਤਿਆਰ ਵੀ ਹੋਣਾ ਹੈ, ਆਪਾਂ ਜਵੈਲਰੀ ਤਾਂ ਖਰੀਦ ਲਈ ਹੈ, ਵਿਚਾਰੀ ਦਾ ਵਿਆਹ ਹੈ, ਚਲੋ ਆਪਾਂ ਚੱਲੀਏ। ਹੁਣ ਉਹ ਜਾਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਇੰਨੇ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਵੀ ਉਸ ਦੀ ਜਿਹੜੀ ਗੱਡੀ ਹੈ ਉਹ ਖਰਾਬ ਹੋ ਚੁੱਕੀ ਹੈ। ਹਾਂਜੀ, ਹੁਣ ਉਹ ਟੈਨਸ਼ਨ ਦੇ ਵਿੱਚ ਆ ਜਾਂਦੀ ਹੈ ਵੀ ਜੇਕਰ ਮੈਂ ਲੇਟ ਹੋ ਗਈ ਤਾਂ ਮੇਰੀ ਭੈਣ ਨੇ ਮੈਨੂੰ ਮਾਫ ਨਹੀਂ ਕਰਨਾ, ਕਿਉਂਕਿ ਅੱਜ ਇੰਨੇ ਖਾਸ ਦਿਨ ਤੇ ਵੀ ਮੈਂ ਅੱਜ ਲੇਟ ਆਈ ਹਾਂ। ਜਦੋਂ ਉਸ ਦੇ ਘਰ ਜਵਾਕ ਹੋਇਆ ਮੈਂ ਉਦੋਂ ਬਹੁਤ ਛੋਟੀ ਸੀ, ਤਾਂ ਕਰਕੇ ਮੈਂ ਉਦੋਂ ਲੇਟ ਪਹੁੰਚੀ ਅਤੇ ਅੱਜ ਜਦੋਂ ਮੇਰੀ ਭੈਣ ਦੇ ਘਰ ਉਸ ਦੀ ਧੀ ਦਾ ਵਿਆਹ ਹੋ ਰਿਹਾ ਹੈ, ਅੱਜ ਵੀ ਮੈਂ ਜੇਕਰ ਲੇਟ ਗਈ ਤਾਂ ਮੇਰੇ ਬਹਾਨੇ ਉਸਨੇ ਨਹੀਂ ਸੁਣਨੇ ਅਤੇ ਜ਼ਰੂਰ ਮੇਰੇ ਤੋਂ ਗੁੱਸਾ ਹੋ ਜਾਵੇਗੀ। ਚਲੋ ਜੀ, ਹੁਣ ਆਪਣੀਆਂ ਯਾਦਾਂ ਜਿਹੜੀਆਂ ਹਨ ਤਾਜ਼ਾ ਕਰਦੀ ਹੈ, ਲੇਕਿਨ ਇੰਨੇ ਦੇ ਵਿੱਚ ਉਹ ਗੱਡੀ ਤੋਂ ਉਤਰਦੀ ਹੈ, ਡਰਾਈਵਰ ਨੂੰ ਕਹਿੰਦੀ ਹੈ ਵੀ ਤੂੰ ਇਸ ਨੂੰ ਚੈੱਕ ਨਹੀਂ ਕਰ ਸਕਦਾ ਸੀ, ਅੱਜ ਇਹਨਾਂ ਖਾਸ ਦਿਨ ਹੈ ਅਤੇ ਤੇਰੇ ਕਰਕੇ ਮੈਂ ਲੇਟ ਹੋ ਗਈ ਹਾਂ। ਡਰਾਈਵਰ ਕਹਿੰਦਾ ਹੈ, ਮਾਫ ਕਰ ਦਿਓ ਮੈਡਮ ਜੀ, ਬਸ ਇਸ ਦੀ ਸ਼ਿਕਾਇਤ ਜਿਹੜੀ ਹੈ ਤੁਹਾਡੀ ਮੈਡਮ ਜੀ ਨੂੰ ਨਾ ਕਰਨਾ, ਨਾ ਹੀ ਤੁਹਾਡੇ ਪਿਤਾ ਜੀ ਨੂੰ, ਨਹੀਂ ਤਾਂ ਮੈਨੂੰ ਨੌਕਰੀ ਤੋਂ ਕੱਢ ਦੇਣਗੇ। ਇਹ ਮੇਰੀ ਰਿਕੁਐਸਟ ਹੈ, ਮੈਂ ਇਸ ਦੀ ਭਰਪਾਈ ਕਰ ਦਾਂਗਾ, ਮੈਂ ਇੱਕ ਆਟੋ ਵਾਲੇ ਨੂੰ ਬੁੱਕ ਕਰ ਦਿੰਦਾ ਹਾਂ, ਤੁਹਾਨੂੰ ਸੁਰੱਖਿਅਤ ਉੱਥੇ ਛੱਡ ਦੇਗਾ ਅਤੇ ਤੁਹਾਨੂੰ ਘਰ ਲੈ ਜਾਵੇਗਾ, ਬੜੀ ਜਲਦੀ ਤੁਸੀਂ ਪਹੁੰਚ ਜਾਓਗੇ, ਮੇਰੇ ਤੇ ਭਰੋਸਾ ਰੱਖੋ। ਪਟਿਆਲਾ ਸ਼ਹਿਰ ਦੇ ਵਿੱਚ ਜੇਕਰ ਤੁਸੀਂ ਘਰੇ ਜਾਣਾ ਹੈ ਤਾਂ ਆਟੋ ਬੁੱਕ ਕਰ ਸਕਦੇ ਹੋ, ਇਹ ਤੁਹਾਨੂੰ ਬਾਕੀ ਗੱਡੀਆਂ ਨਾਲੋਂ ਵੀ ਜਲਦੀ ਲੈ ਜਾਂਦੇ ਹਨ, ਬੜਾ ਤੇਜ਼ ਚਲਾਉਂਦੇ ਹਨ। ਚਲੋ ਜੀ, ਹੁਣ ਉਹ ਕੁੜੀ ਜਿਹੜੀ ਹੈ ਮੰਨ ਜਾਂਦੀ ਹੈ ਵੀ ਕੋਈ ਗੱਲ ਨਹੀਂ, ਚੱਲ ਤੇਰੀ ਵੀ ਮਜਬੂਰੀ ਹੈ, ਤੂੰ ਕਿਹੜਾ ਜਾਣ ਕੇ ਕਰਿਆ ਹੋਣਾ, ਚੱਲ ਐਂ ਕਰ ਕੋਈ ਆਟੋ ਰਿਕਸ਼ਾ ਕਰਾ ਦੇ, ਮੈਂ ਚਲੀ ਜਾਂਗੀ, ਮੇਰੇ ਕੋਲ ਕੀ ਆ, ਛੋਟਾ ਜਿਹਾ ਬੈਗ ਹੀ ਹੈ, ਬਾਕੀ ਸਮਾਨ ਤੂੰ ਆਪੇ ਲੈ ਆਈਂ। ਚਲੋ ਜੀ, ਹੁਣ ਡਰਾਈਵਰ ਜਿਹੜਾ ਖੁਸ਼ ਹੋ ਜਾਂਦਾ ਹੈ ਵੀ ਮਾਲਕਨ ਜਿਹੜੀ ਹੈ ਮੰਨ ਗਈ ਹੈ ਅਤੇ ਬੜੇ ਸਾਫ਼ ਦਿਲ ਦੀ ਹੈ, ਤਾਂ ਹੀ ਕਰਕੇ ਮੰਨ ਗਈ ਹੈ, ਨਹੀਂ ਤਾਂ ਹੋਰ ਕੋਈ ਹੁੰਦਾ ਸਿੱਧਾ ਘਰੇ ਫੋਨ ਕਰਨਾ ਸੀ ਅਤੇ ਮੈਨੂੰ ਨੌਕਰੀ ਤੋਂ ਕਢਵਾ ਦਿੰਦੇ। ਚਲੋ ਜੀ, ਹੁਣ ਇੱਕ ਆਟੋ ਡਰਾਈਵਰ ਨੂੰ ਰੋਕਾਂਦੇ ਹਨ ਅਤੇ ਅਵਤਾਰ ਆਪਣਾ ਆਟੋ ਰੋਕ ਲੈਂਦਾ ਹੈ ਤੇ ਉਸ ਡਰਾਈਵਰ ਨੂੰ ਪਤਾ ਸੀ ਵੀ ਅਵਤਾਰ ਚੰਗਾ ਹੈ ਅਤੇ ਕੋਈ ਵੀ ਐਸੀ ਵੈਸੀ ਹਰਕਤ ਕੱਲੀ ਕੁੜੀ ਨੂੰ ਦੇਖ ਕੇ ਨਹੀਂ ਕਰੇਗਾ। ਚਲੋ ਜੀ, ਅਵਤਾਰ ਦੇ ਆਟੋ ਦੇ ਵਿੱਚ ਉਸ ਕੁੜੀ ਨੂੰ ਬਿਠਾ ਦਿੱਤਾ ਜਾਂਦਾ ਹੈ। ਅਵਤਾਰ ਜਿਹੜਾ ਹੈ ਆਪਣਾ ਆਟੋ ਸਿੱਧਾ ਉਸ ਮੈਡਮ ਦੇ ਪਤੇ ਦੇ ਉੱਪਰ ਲੈ ਜਾਂਦਾ ਹੈ ਅਤੇ ਉੱਥੇ ਛੱਡ ਕੇ ਕੁਝ ਪੈਸੇ ਜਿਹੜੇ ਹਨ ਜੋ ਉਸ ਦੇ ਹੱਕ ਦੇ ਹਨ ਉਹ ਲੈ ਲੈਂਦਾ ਹੈ। ਲੇਕਿਨ ਮੈਡਮ ਕਾਫੀ ਕਾਹਲ ਦੇ ਵਿੱਚ ਸੀ ਅਤੇ ਉਸ ਨੂੰ ਆਪਣੀ ਗੱਡੀ ਦੀ ਆਦਤ ਸੀ, ਆਟੋ ਦੇ ਵਿੱਚ ਘੱਟ ਹੀ ਬੈਠਦੀ ਸੀ, ਤਾਂ ਕਰਕੇ ਅੱਜ ਉਹ ਆਪਣਾ ਬੈਗ ਜਿਹੜਾ ਹੈ ਰੋਜ਼ ਦੀ ਤਰ੍ਹਾਂ ਐਵੇਂ ਹੀ ਗੱਡੀ ਦੇ ਵਿੱਚ ਯਾਨੀ ਉਸ ਆਟੋ ਦੇ ਵਿੱਚ ਛੱਡ ਦਿੰਦੀ ਹੈ, ਜਿਹੜੀ ਕਿ ਉਸ ਨੂੰ ਪੁਰਾਣੀ ਆਦਤ ਸੀ, ਅਤੇ ਪੈਸੇ ਦੇ ਕੇ ਉੱਥੋਂ ਚੱਲਦੀ ਬਣਦੀ ਹੈ। ਲੇਕਿਨ ਜਿਵੇਂ ਹੀ ਘਰ ਪਹੁੰਚਦੀ ਹੈ ਤਾਂ ਉਸ ਨੂੰ ਯਾਦ ਵੀ ਨਹੀਂ ਰਹਿੰਦਾ ਮੈਂ ਆਪਣਾ ਬੈਗ ਜਿਹੜਾ ਹੈ ਕਿੱਥੇ ਭੁੱਲ ਆਈ ਹਾਂ ਅਤੇ ਵਿਚਾਰੀ ਬੜੇ ਟੈਨਸ਼ਨਾਂ ਦੇ ਵਿੱਚ ਆ ਜਾਂਦੀ ਹੈ। ਸਾਰੇ ਘਰ ਛਾਣ ਮਾਰਦੀ ਹੈ ਵੀ ਕਿਤੇ ਘਰ ਦੇ ਵਿੱਚ ਨਾ ਰੱਖਤਾ ਹੋਵੇ। ਜਦੋਂ ਘਰ ਦੇ ਵਿੱਚ ਨਹੀਂ ਮਿਲਦਾ ਤਾਂ ਫਿਰ ਸਿੱਧਾ ਆਪਣੇ ਡਰਾਈਵਰ ਨੂੰ ਫੋਨ ਲਗਾਉਂਦੀ ਹੈ। ਡਰਾਈਵਰ ਵੀ ਗੱਡੀ ਠੀਕ ਕਰਾ ਕੇ ਇੰਨੇ ਦੇ ਵਿੱਚ ਉਸ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਚਲੋ ਜੀ, ਡਰਾਈਵਰ ਪਹੁੰਚ ਗਿਆ ਹੈ।
ਅਤੇ ਡਰਾਈਵਰ ਨੂੰ ਕਹਿੰਦੀ ਹੈ ਵੀ ਉਸ ਦੁਕਾਨ ਤੇ ਲੈ ਕੇ ਚੱਲੋ ਜਿੱਥੋਂ ਆਪਾਂ ਇਹ ਗਹਿਣੇ ਗੱਟੇ ਖਰੀਦੇ ਹਨ। ਚਲੋ ਜੀ, ਉੱਥੇ ਲਿਜਾਇਆ ਜਾਂਦਾ ਹੈ। ਸਾਰੇ ਸੀਸੀਟੀਵੀ ਚੈੱਕ ਕਰਦੇ ਹਨ। ਸੀਸੀਟੀਵੀ ਦੇ ਵਿੱਚ ਪਤਾ ਲੱਗ ਜਾਂਦਾ ਹੈ ਵੀ ਜਿਹੜੇ ਗਹਿਣੇ ਹਨ ਇਹ ਮੈਡਮ ਜਿਹੜੀ ਹੈ ਆਪਣੇ ਨਾਲ ਇਸ ਦੁਕਾਨ ਤੋਂ ਲੈ ਗਈ ਸੀ, ਵੀ ਇੱਥੇ ਨਹੀਂ ਭੁੱਲੀ। ਚਲੋ ਜੀ, ਹੁਣ ਮੈਡਮ ਦਾ ਵੀ ਸ਼ੱਕ ਕਲੀਅਰ ਹੋ ਜਾਂਦਾ ਹੈ। ਹੁਣ ਸ਼ੱਕ ਜਾਂਦਾ ਹੈ ਜੀ ਉਸ ਆਟੋ ਵਾਲੇ ਤੇ, ਲੇਕਿਨ ਆਟੋ ਵਾਲਾ ਲੱਭਣਾ ਬੜਾ ਔਖਾ ਹੈ। ਡਰਾਈਵਰ ਨੂੰ ਕਹਿੰਦੀ ਹੈ, ਹਾਂਜੀ ਤੁਹਾਡਾ ਜਾਣਕਾਰ ਸੀ? ਡਰਾਈਵਰ ਕਹਿੰਦਾ, ਜੀ ਜਾਣਕਾਰ ਤਾਂ ਸੀਗਾ, ਮੈਨੂੰ ਕਿਹੜਾ ਉਸਦਾ ਘਰ ਪਤਾ ਹੈ, ਮੈਂ ਤਾਂ ਐਵੇਂ ਤੁਰਦਾ ਫਿਰਦਾ ਉਸ ਨੂੰ ਮਿਲਿਆ ਸੀ, ਮੈਨੂੰ ਤਾਂ ਉਸਦਾ ਨਾਮ ਪਤਾ ਹੈ ਕੱਲਾ, ਨਾ ਹੀ ਮੈਨੂੰ ਉਸਦਾ ਘਰ ਪਤਾ ਹੈ, ਨਾ ਹੀ ਉਸਦਾ ਨੰਬਰ ਹੈ, ਮੈਂ ਹੁਣ ਉਸਨੂੰ ਕਿਵੇਂ ਲੈ ਆਵਾਂ? ਚਲੋ ਜੀ, ਆਪਾਂ ਪੁਲਿਸ ਸਟੇਸ਼ਨ ਦੇ ਵਿੱਚ ਗੇੜਾ ਮਾਰ ਲੈਂਦੇ ਹਾਂ, ਕੀ ਪਤਾ ਉਸਨੇ ਜਿਹੜਾ ਹੈ ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਹੋਵੇ, ਉੱਥੋਂ ਆਪਾਂ ਲੱਭ ਲਾਂਗੇ। ਹਾਂਜੀ, ਪੁਲਿਸ ਥਾਣੇ ਦੇ ਵਿੱਚ ਜਾਂਦੇ ਹਨ। ਪੁਲਿਸ ਥਾਣੇ ਵਾਲਿਆਂ ਨੂੰ ਪੁੱਛਦੇ ਹਨ ਵੀ ਇੱਕ ਵੀ ਇੱਕ ਗਹਿਣੇ ਦੇ ਨਾਲ ਭਰਿਆ ਹੋਇਆ ਲਾਲ ਰੰਗ ਦਾ ਬੈਗ ਇੱਥੇ ਆਇਆ ਹੈ? ਹਾਂਜੀ, ਪੁਲਿਸ ਵਾਲੇ ਜਿਹੜੇ ਕਹਿੰਦੇ ਹਨ ਨਹੀਂ ਆਇਆ। ਚਲੋ ਆਪਾਂ ਰਿਪੋਰਟ ਲਿਖ ਦਿੰਦੇ ਹਾਂ। ਪੁਲਿਸ ਵਾਲੇ ਜਿਹੜੇ ਹਨ ਇੱਕ ਚੋਰੀ ਦੀ ਐਫ ਆਈ ਆਰ ਲਿਖ ਲੈਂਦੇ ਹਨ ਵੀ ਇੱਕ ਕੋਈ ਚੀਜ਼ ਗੁੰਮੀ ਹੈ, ਉਸ ਨੂੰ ਲੱਭਾਉਣਾ ਹੈ। ਚਲੋ ਜੀ, ਹੁਣ ਪੁਲਿਸ ਵਾਲੇ ਵੀ ਬੈਗ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਨ। ਮੈਡਮ ਹੁੰਦੀ ਹੈ ਜਿਹੜੀ ਸੁਨੀਤਾ, ਅੱਧਾ ਘੰਟਾ ਤਾਂ ਉੱਥੇ ਬੈਠਦੀ ਹੈ, ਲੇਕਿਨ ਫਿਰ ਸੋਚਦੀ ਹੈ ਵੀ ਚਲੋ ਕੋਈ ਗੱਲ ਨਹੀਂ, ਮੈਂ ਛੋਟਾ ਮੋਟਾ ਕੋਈ ਮੁੰਦਰੀ ਵਗੈਰਾ ਲੈ ਕੇ ਇੱਥੋਂ ਚਲੀ ਜਾਣੀ ਹਾਂ, ਜਦੋਂ ਲੱਭੇਗੀ ਉਦੋਂ ਦੇ ਦਾਂਗੇ, ਇੱਕ ਵਾਰੀ ਸਿੱਧਾ ਆਪਾਂ ਚੱਲਦੇ ਹਾਂ, ਬਾਅਦ ਦੇ ਵਿੱਚ ਗਹਿਣੇ ਦੇ ਦਾਂਗੇ, ਚਲੋ ਆਪਾਂ ਵਿਆਹ ਦੇ ਵਿੱਚ ਤਾਂ ਜਾਈਏ, ਨਹੀਂ ਤਾਂ ਫਿਰ ਲੇਟ ਹੋ ਜਾਵਾਂਗੇ, ਤਾਂ ਬਾਅਦ ਦੇ ਵਿੱਚ ਮੇਰੀ ਭੈਣ ਗੁੱਸਾ ਕਰੇਗੀ। ਚਲੋ ਜੀ, ਹੁਣ ਡਰਾਈਵਰ ਨੂੰ ਕਹਿੰਦੀ ਹੈ। ਘਰ ਪਹੁੰਚਦੇ ਹਨ, ਲੇਕਿਨ ਜਿਵੇਂ ਹੀ ਘਰ ਆਉਂਦੇ ਹਨ ਤਾਂ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਵੀ ਅਵਤਾਰ ਜਿਹੜਾ ਹੈ ਉਹੀ ਡਰਾਈਵਰ ਜੋ ਕਿ ਆਟੋ ਵਾਲਾ ਸੀ, ਉਹ ਉੱਥੇ ਉਹ ਬੈਗ ਲੈ ਕੇ ਖੜਾ ਹੈ। ਹਾਂਜੀ, ਮੈਡਮ ਦੇਖ ਕੇ ਹੈਰਾਨ ਹੈ ਵੀ ਇੰਨਾ ਮਹਿੰਗਾ ਬੈਗ ਅਤੇ ਇਹ ਘਰ ਦੇ ਵਿੱਚ ਵਾਪਸ ਲੌਟਾਉਣ ਆਇਆ ਹੈ। ਮੈਡਮ ਜਿਹੜਾ ਹੈ ਉਹ ਘਰ ਦੇ ਵਿੱਚ ਆਂਦੀ ਹੈ ਅਤੇ ਅਵਤਾਰ ਦੇ ਕੋਲ ਖੜੀ ਹੀ ਸੀ, ਇੰਨੇ ਦੇ ਵਿੱਚ ਦੇਖਦੀ ਹੈ ਕਿ ਉਸ ਦੀ ਭੈਣ ਜਿਹੜੀ ਹੈ ਕਲੈਕਟਰ, ਉਹ ਵੀ ਕੋਲ ਖੜੀ ਹੈ ਅਤੇ ਉਸਨੇ ਹੱਥ ਦੇ ਵਿੱਚ ਉਹ ਬੈਗ ਫੜ ਰੱਖਿਆ ਹੈ ਅਤੇ ਪਹਿਲਾਂ ਹੀ ਪਛਾਣ ਰੱਖਿਆ ਵੀ ਇਹ ਬੈਗ ਮੇਰੀ ਭੈਣ ਦਾ ਹੈ। ਜਿਹੜਾ ਉਹ ਡਰਾਈਵਰ ਹੈ ਬਸ ਉੱਥੋਂ ਜਾਣ ਵਾਲਾ ਸੀ। ਹਾਂਜੀ, ਅਵਤਾਰ ਨੂੰ ਰੋਕਦੀ ਹੈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਮੇਰਾ ਸਮਾਂ ਬਚਾਇਆ ਹੈ, ਪੈਸੇ ਦੀ ਤਾਂ ਕੋਈ ਗੱਲ ਨਹੀਂ ਸੀ, ਮੈਂ ਹੋਰ ਲੈ ਲੈਂਦੀ, ਮੇਰੇ ਕੋਲ ਪੈਸੇ ਦੀ ਕਮੀ ਨਹੀਂ ਹੈ, ਲੇਕਿਨ ਅੱਜ ਮੇਰੀ ਭੈਣ ਦੀ ਬੇਟੀ ਦਾ ਵਿਆਹ ਹੈ ਅਤੇ ਅੱਜ ਹੀ ਮੈਂ ਇਹ ਗਿਫਟ ਕਰਨੇ ਸੀ, ਨਹੀਂ ਤਾਂ ਉਹ ਵਿਚਾਰੀ ਗੁੱਸਾ ਕਰਦੀ। ਤੁਹਾਡੇ ਕੋਲ ਹੀ ਖੜੀ ਹੈ ਵਿਚਾਰੀ, ਮੈਨੂੰ ਲੈਣ ਆਈ ਹੈ ਅਤੇ ਅੱਜ ਸਪੈਸ਼ਲ ਦਿਨ ਸੀ। ਇਹ ਪੈਸੇ ਦੀ ਗੱਲ ਨਹੀਂ ਹੈ, ਲੇਕਿਨ ਤੁਸੀਂ ਮੇਰਾ ਬਹੁਤ ਜ਼ਿਆਦਾ ਟਾਈਮ ਬਚਾਇਆ ਹੈ ਅਤੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦੀ ਹਾਂ। ਲੇਕਿਨ ਅਵਤਾਰ ਕਹਿੰਦਾ, ਨਹੀਂ ਮੈਡਮ ਜੀ, ਇਹ ਮੇਰਾ ਫਰਜ਼ ਸੀ, ਜੇਕਰ ਸਵਾਰੀਆਂ ਕੁਝ ਸਮਾਨ ਮੇਰੇ ਆਟੋ ਦੇ ਵਿੱਚ ਭੁੱਲ ਜਾਂਦੀਆਂ ਹਨ, ਭਾਵੇਂ ਉਹ ਦੋ ਰੁਪਏ ਦਾ ਹੋਵੇ, ਭਾਵੇਂ ਦੋ ਕਰੋੜ ਦਾ, ਭਾਵੇਂ ਵੀਹ ਲੱਖ ਦਾ ਹੋਵੇ, ਮੇਰਾ ਫਰਜ਼ ਹੈ ਕਿ ਮੈਂ ਉਸ ਨੂੰ ਵਾਪਸ ਦੇ ਕੇ ਆਵਾਂ। ਜੇਕਰ ਮੈਂ ਨਹੀਂ ਦਿੰਦਾ ਤਾਂ ਮੈਂ ਫਿਰ ਬੰਦਾ ਕਾਹਦਾ, ਮੈਂ ਤਾਂ ਚੋਰ ਹੋਇਆ। ਚਲੋ ਜੀ, ਤੁਸੀਂ ਆਪਣਾ ਸਮਾਨ ਸੰਭਾਲੋ, ਤੁਹਾਨੂੰ ਕੁਝ ਵੀ ਮੈਨੂੰ ਦੇਣ ਦੀ ਲੋੜ ਨਹੀਂ ਹੈ। ਹੁਣ ਕੋਲ ਖੜੀ Collector ਮੈਡਮ ਵੀ ਹੈਰਾਨ ਰਹਿ ਜਾਂਦੀ ਹੈ ਵੀ ਇੰਨਾ ਇਮਾਨਦਾਰ ਆਟੋ ਵਾਲਾ, ਇੰਨਾ ਇਮਾਨਦਾਰ ਬੰਦਾ ਤਾਂ ਮੈਂ ਕਦੇ ਦੇਖਿਆ ਨਹੀਂ ਹੈ। ਹੁਣ ਅਵਤਾਰ ਦਾ ਨਾਮ ਪੁੱਛਦੀ ਹੈ ਅਤੇ ਉਸ ਦਾ ਪਤਾ ਜਿਹੜਾ ਹੈ ਇਹ ਕਾਗਜ਼ ਤੇ ਲਿਖ ਕੇ ਉੱਥੇ ਰੱਖ ਲੈਂਦੀ ਹੈ। ਹਾਂਜੀ, ਉਹ ਜਿਹੜੀ ਔਰਤ ਹੈ ਮੈਡਮ ਸੁਨੀਤਾ, ਉਹ ਵੀ ਹੈਰਾਨ ਹੈ ਵੀ ਕਮਾਲ ਦੀ ਗੱਲ ਹੈ, ਇਹ ਜਿਹਾ ਬੰਦਾ ਤਾਂ ਪਹਿਲਾਂ ਦੇਖਿਆ ਨਹੀਂ ਹੈ। ਇੱਕ ਪਰਸਨ ਅਵਤਾਰ ਨੂੰ ਜਾਂਦੇ ਜਾਂਦੇ ਹੋਰ ਪੁੱਛਦੀ ਹੈ ਵੀ ਇਹ ਤਾਂ ਮੈਂ ਚਾਰ ਘੰਟੇ ਪਹਿਲਾਂ ਭੁੱਲ ਆਈ ਸਾਂ, ਤੁਸੀਂ ਹੁਣ ਕਿਵੇਂ ਦੇਖਿਆ ਹੈ? ਅਵਤਾਰ ਸਾਰੀ ਗੱਲ ਦੱਸਦਾ ਹੈ, ਮੈਡਮ ਜੀ ਮੈਂ ਤਾਂ ਨੋਟ ਵੀ ਨਹੀਂ ਕਰਿਆ ਸੀ ਵੀ ਕੋਈ ਬੈਗ ਮੇਰੇ ਆਟੋ ਦੇ ਵਿੱਚ ਹੈ, ਮੈਂ ਤਾਂ ਬਾਕੀ ਸਵਾਰੀਆਂ ਢੋਂਦਾ ਫਿਰਦਾ ਸੀ, ਉਹ ਤਾਂ ਸ਼ੁਕਰ ਹੈ ਵੀ ਕਿਸੇ ਹੋਰ ਸਵਾਰੀ ਦੀ ਇਸ ਤੇ ਨਿਗਾਹ ਨਹੀਂ ਪਈ, ਇਹ ਬੈਗ ਜਿਹੜਾ ਹੈ ਸਾਈਡ ਤੇ ਪਿਆ ਰਹਿ ਗਿਆ, ਉਹਨਾਂ ਨੂੰ ਲੱਗਿਆ ਕਿਤੇ ਮੇਰਾ ਹੈ, ਤਾਂ ਹੀ ਕਰਕੇ ਕਿਸੇ ਨੇ ਚੁੱਕਿਆ ਨਹੀਂ ਅਤੇ ਇਹ ਬੈਗ ਬਚਿਆ ਰਹਿ ਗਿਆ, ਉਹ ਤਾਂ ਮੈਂ ਉਦੋਂ ਦੇਖ ਲਿਆ ਜਦੋਂ ਮੈਂ ਸਬਜ਼ੀ ਰੱਖਣ ਵਾਲਾ ਸੀ। ਮੇਰੀ ਮਾਤਾ ਘਰੇ ਸਬਜ਼ੀ ਮੰਗਾਉਂਦੀ ਸੀ ਅਤੇ ਵਿਚਾਰੀ ਇੰਤਜ਼ਾਰ ਕਰਦੀ ਸੀ। ਚਲੋ ਜੀ, ਹੁਣ ਮੈਨੂੰ ਵੀ ਬਹੁਤ ਦੇਰ ਹੋ ਗਈ ਹੈ, ਮੈਂ ਕਈ ਗ੍ਰਾਹਕਾਂ ਦੇ ਘਰ ਗਏ ਹਨ, ਉਸ ਤੋਂ ਬਾਅਦ ਮੈਂ ਤੁਹਾਡੇ ਘਰ ਆਇਆ ਹਾਂ। ਕਈਆਂ ਦੇ ਘਰ ਜਾ ਜਾ ਕੇ ਮੈਂ ਨਿਸ਼ਾਨੀਆਂ ਪੁੱਛੀਆਂ ਹਨ ਵੀ ਬੈਗ ਤੁਹਾਡਾ ਗੁੰਮ ਹੋਇਆ ਹੈ। ਇੱਕ ਦੋ ਨੇ ਤਾਂ ਮੰਨ ਵੀ ਲਿਆ ਸੀ, ਹਾਂਜੀ ਬੈਗ ਮੇਰਾ ਹੈ, ਲੇਕਿਨ ਜਦੋਂ ਮੈਂ ਨਿਸ਼ਾਨੀਆਂ ਪੁੱਛੀਆਂ ਤਾਂ ਸ਼ਰੇਆਮ ਪਤਾ ਲੱਗ ਗਿਆ ਵੀ ਇਹ ਲਾਲਚੀ ਹਨ ਅਤੇ ਝੂਠ ਬੋਲਦੇ ਹਨ। ਚਲੋ ਜੀ, ਇਹ ਬੈਗ ਤੁਹਾਡਾ ਸੀ, ਤੁਹਾਡੀ ਅਮਾਨਤ ਤੁਹਾਡੇ ਕੋਲ ਪਹੁੰਚ ਗਈ ਹੈ। ਹੁਣ ਮੈਨੂੰ ਇਜਾਜ਼ਤ ਦਿਓ, ਘਰ ਦੇ ਵਿੱਚ ਮੇਰੀ ਬੁੱਢੀ ਮਾਂ ਸਬਜ਼ੀਆਂ ਦਾ ਇੰਤਜ਼ਾਰ ਕਰਦੀ ਹੈ, ਉਹ ਵਿਚਾਰੀ ਖਾਣਾ ਬਣਾਉਣ ਤੋਂ ਬੈਠੀ ਹੈ। ਕੋਲ ਖੜੇ ਸਾਰੇ ਹੱਸ ਪੈਂਦੇ ਹਨ ਅਤੇ ਉਸ ਨੂੰ ਚਾਹ ਪਾਣੀ ਪੁੱਛ ਕੇ, ਲੇਕਿਨ ਅਵਤਾਰ ਨਾ ਕਰ ਦਿੰਦਾ ਹੈ। ਅਵਤਾਰ ਚਲੋ ਆਪਣੇ ਘਰ ਚਲਾ ਜਾਂਦਾ ਹੈ। ਹਾਂਜੀ, ਮੈਡਮ ਸੁਨੀਤਾ ਜਿਹੜੀ ਹੈ ਵਿਆਹ ਦਾ ਇੰਜੋਏ ਕਰਦੀ ਹੈ, ਸੋਚਦੀ ਹੈ ਵੀ ਕਿੰਨਾ ਇਮਾਨਦਾਰ ਆਦਮੀ ਸੀ, ਜੇਕਰ ਚਾਹੁੰਦਾ ਤਾਂ ਇਸ ਪੈਸੇ ਨੂੰ ਵੇਚ ਕੇ, ਇਸ ਗਹਿਣੇ ਗੱਟੇ ਨੂੰ ਵੇਚ ਕੇ ਉਹ ਇੱਕ ਦੋ ਆਟੋ ਜਿਹੜੇ ਹਨ ਹੋਰ ਖਰੀਦ ਸਕਦਾ ਸੀ, ਬਾਕੀ ਬਚੇ ਪੈਸੇ ਨਾਲ ਐਸ਼ ਕਰ ਸਕਦਾ ਸੀ। ਉਸ ਦੀ ਦੋ ਤਿੰਨ ਸਾਲ ਦੀ ਕਮਾਈ ਘੱਟੋ ਘੱਟ ਇਸ ਬੈਗ ਦੇ ਵਿੱਚ ਸੀ ਅਤੇ ਉਸਨੇ ਐਵੇਂ ਹੀ ਛੱਡ ਦਿੱਤੀ। ਉਸ ਦੀ ਗਰੀਬੀ ਜਿਹੜੀ ਹੈ ਇੱਕਦਮ ਚੱਕੀ ਜਾਣੀ ਸੀ। ਕਿੰਨਾ ਇਸ ਦੇ ਵਿੱਚ ਮਹਿੰਗਾ ਸਮਾਨ ਪਿਆ ਸੀ, ਮੈਂ ਪੈਂਤੀ ਚਾਲੀ ਲੱਖ ਰੁਪਏ ਦੇ ਵਿੱਚ ਸਾਰਾ ਸਮਾਨ ਖਰੀਦਿਆ ਸੀ, ਉਸਦੇ ਜਿਹੜੇ ਹਨ ਦਿਨ ਬਦਲ ਸਕਦੇ ਸੀ। ਚਲੋ ਜੀ, ਸਾਰਾ ਟਾਈਮ ਸੋਚਦੀ ਰਹਿੰਦੀ ਹੈ ਅਤੇ ਸਵੇਰ ਹੁੰਦੀ ਹੈ। ਸਵੇਰ ਹੁੰਦੇ ਸਾਰ ਉਹ ਜਿਹੜਾ ਹੈ ਪੁਲਿਸ ਥਾਣੇ ਦੇ ਵਿੱਚ ਪਹਿਲਾਂ ਤਾਂ ਪਹੁੰਚਦੀ ਹੈ, ਜਿਹੜੀ ਉਸਨੇ ਐਫ ਆਈ ਆਰ ਲਿਖਾਈ ਸੀ ਗੁੰਮਸ਼ੁਦਗੀ ਦੀ, ਉਸ ਨੂੰ ਕੈਂਸਲ ਕਰਾਉਂਦੀ ਹੈ। ਪੁਲਿਸ ਵਾਲੇ ਵੀ ਸੁਣ ਕੇ ਹੈਰਾਨ ਹਨ ਵੀ ਕਮਾਲ ਦਾ ਬੰਦਾ ਹੈ। ਉਹ ਵੀ ਐਡਰੈਸ ਲੈਂਦੇ ਹਨ ਅਤੇ ਕਹਿੰਦੇ ਹਨ ਵੀ ਅਸੀਂ ਇਸ ਦਾ ਨਾਮ ਜਿਹੜਾ ਹੈ ਸਿਟੀਜ਼ਨ ਅਵਾਰਡ ਵਾਸਤੇ ਉੱਤੇ ਦੇਵਾਂਗੇ ਅਤੇ ਇਸ ਨੂੰ ਸਨਮਾਨਿਤ ਕੀਤਾ ਜਾਵੇਗਾ, ਇਸ ਨੂੰ ਇਸ ਨੂੰ ਅਵਾਰਡ ਦਿਆਂਗੇ ਤਾਂ ਕਿ ਇਹ ਜਿਹੇ ਲੋਕ ਜਿਹੜੇ ਹਨ ਹੋਰ ਵੀ ਇਸ ਤੋਂ ਸਿੱਖਿਆ ਲੈ ਸਕਣ ਅਤੇ ਇਹ ਜਿਹੀ ਇਮਾਨਦਾਰੀ ਜਿਹੜੀ ਹੈ ਸਾਰੇ ਪਾਸੇ ਫੈਲ ਸਕੇ। ਇਮਾਨਦਾਰ ਬੰਦੇ ਤਾਂ ਅੱਜ ਕੱਲ੍ਹ ਮਿਲਦੇ ਹੀ ਨਹੀਂ ਹਨ। ਚਲੋ ਜੀ, ਹੁਣ ਮੈਡਮ ਜਿਹੜੀ ਸੁਨੀਤਾ ਉਹ ਵੀ ਗੱਲਾਂ ਤੋਂ ਪ੍ਰਭਾਵਿਤ ਹੁੰਦੀ ਹੈ ਵੀ ਸੱਚਮੁੱਚ ਗੱਲ ਤਾਂ ਸਹੀ ਹੈ, ਇਮਾਨਦਾਰ ਬੰਦੇ ਉਹ ਵੀ ਗਰੀਬ ਜਿਹੜੇ ਹੈ ਬਿਲਕੁਲ ਘੱਟ ਮਿਲਦੇ ਹਨ, ਅੱਜ ਕੱਲ੍ਹ ਤਾਂ ਇਮਾਨਦਾਰੀ ਬਚੀ ਨਹੀਂ ਹੈ। ਫਿਰ ਉਹ ਕੀ ਕਰਦੀ ਹੈ, ਕੁਝ ਸਾੜੀਆਂ ਖਰੀਦਦੀ ਹੈ ਮਾਂ ਦੇ ਵਾਸਤੇ, ਕੁਝ ਸੂਟ ਖਰੀਦਦੀ ਹੈ, ਕੁਝ ਕੱਪੜੇ ਖਰੀਦਦੀ ਹੈ ਉਸਦੇ ਆਪ ਦੇ ਵਾਸਤੇ, ਕੁਝ ਜਿਹੜੇ ਹੈ ਹੋਰ ਘਰ ਦਾ ਸਮਾਨ ਜਿਵੇਂ ਅਲਮਾਰੀ, ਫਰਿੱਜ, ਕੂਲਰ ਵਗੈਰਾ ਸਾਰਾ ਕੁਝ ਖਰੀਦਦੀ ਹੈ ਅਤੇ ਲੈ ਜਾਂਦੀ ਹੈ ਜੀ ਉਸ ਇਨਸਾਨ ਦੇ ਘਰ ਜਿਹੜਾ ਕਿ ਉਸਨੇ ਪਤਾ ਆਪਣੀ ਭੈਣ ਦੇ ਹੱਥੋਂ ਉਸ ਕਾਗਜ਼ ਤੇ ਲਿਖਵਾਇਆ ਸੀ। Collector ਮੈਡਮ ਵੀ ਨਾਲ ਜਾਂਦੀ ਹੈ ਅਤੇ ਅਗਲੇ ਦਿਨ ਉਸਦੇ ਘਰ ਪਹੁੰਚਦੇ ਹਨ। ਸਾਰੇ ਜਣੇ ਹੈਰਾਨ ਹਨ ਉਸਦੀ ਕਲੋਨੀ ਵਾਲੇ, ਕਿਉਂਕਿ ਬਹੁਤ ਗਰੀਬ ਕਲੋਨੀ ਦੇ ਵਿੱਚ ਰਹਿੰਦਾ ਹੈ। ਇੰਨੀਆਂ ਮਹਿੰਗੀਆਂ ਮਰਸੀਡੀਜ਼ ਗੱਡੀਆਂ ਅਤੇ ਲਾਲ ਬੱਤੀ ਵਾਲੀਆਂ ਗੱਡੀਆਂ Collector ਮੈਡਮ ਦੀਆਂ ਅਚਾਨਕ ਉਸਦੇ ਘਰ ਆ ਗਈਆਂ ਹਨ। ਸਾਰੇ ਜਣੇ ਹੈਰਾਨ ਹਨ, ਪਰੇਸ਼ਾਨ ਵੀ ਹਨ ਵੀ ਸ਼ਾਇਦ ਕਿਸੇ ਨੇ ਕੁਝ ਕੀਤਾ ਹੋਵੇਗਾ। ਜਿਵੇਂ ਜਿਵੇਂ ਅਵਤਾਰ ਦੇ ਘਰ ਵੱਲ ਜਾ ਰਹੇ ਸਨ, ਸਾਰੇ ਜਣੇ ਆਪਣੀਆਂ ਖਿੜਕੀਆਂ ਤੋਂ ਅਤੇ ਆਪਣੇ ਘਰਾਂ ਦੇ ਥੱਲੇ ਉਤਰ ਉਤਰ ਕੇ ਸਾਰੇ ਜਣੇ ਦੇਖ ਰਹੇ ਹਨ ਵੀ ਕਮਾਲ ਦੀ ਗੱਲ ਹੈ, ਇੰਨੇ ਵੱਡੇ ਲੋਕ ਅਵਤਾਰ ਦੇ ਘਰ ਕਿਉਂ ਜਾ ਰਹੇ ਹਨ। ਸਾਰੇ ਜਿਹੜੇ ਹੈਰਾਨ ਹਨ। ਚਲੋ ਜੀ, ਹੁਣ ਅਵਤਾਰ ਦੇ ਗੇਟ ਦਾ ਕੁੰਡਾ ਖੜਕਾਇਆ ਜਾਂਦਾ ਹੈ ਅਤੇ ਦੋਵੇਂ ਜਿਹੜੀਆਂ ਹਨ ਅੰਦਰ ਵੜ ਜਾਂਦੀਆਂ ਹਨ। ਅੰਦਰ ਜਾ ਕੇ ਅਵਤਾਰ ਨੂੰ ਦੇਖਦੇ ਹਨ ਅਤੇ ਉਸ ਨੂੰ ਵਧਾਈ ਦਿੰਦੇ ਹਨ। ਕੁਝ ਜਿਹੜੇ ਤੋਹਫੇ ਜਿਹੜੇ ਲਿਆਏ ਹਨ ਉਹ ਦਿੱਤੇ ਜਾਂਦੇ ਹਨ। ਅਵਤਾਰ ਨਾ ਕਰਦਾ ਹੈ ਵੀ ਇਸ ਦੀ ਕੋਈ ਲੋੜ ਨਹੀਂ ਹੈ, ਮੇਰਾ ਫਰਜ਼ ਸੀ, ਮੈਂ ਇਹ ਸਭ ਕੁਝ ਪੈਸੇ ਲਈ ਨਹੀਂ ਕੀਤਾ ਹੈ। ਜੇਕਰ ਪੈਸੇ ਲਈ ਕਰਨਾ ਹੁੰਦਾ ਨਾ ਤਾਂ ਮੈਂ ਉਹ ਸਮਾਨ ਰੱਖ ਲੈਣਾ ਸੀ, ਇਹ ਤਾਂ ਮੇਰੀ ਇਮਾਨਦਾਰੀ ਸੀ, ਮੇਰਾ ਰੱਬ ਵੇਖਦਾ ਹੈ। ਮੈਂ ਜੇਕਰ ਆਪਣੇ ਰੱਬ ਦੀਆਂ ਨਜ਼ਰਾਂ ਵਿੱਚ ਗਿਰ ਗਿਆ ਤਾਂ ਮੈਂ ਫਿਰ ਬੰਦਾ ਕਾਹਦਾ ਹਾਂ।
ਮੈਂ ਤਾਂ ਜਾਨਵਰ ਤੋਂ ਵੀ ਬੱਤਰ ਹੋ ਗਿਆ। ਉਹ ਦੋਵੇਂ ਜਣੀਆਂ ਹਨ, ਉਹ ਦੇਖ ਕੇ ਹੈਰਾਨ ਹਨ। ਚਲੋ ਜੀ, ਹੁਣ ਗਿਫਟ ਜਿਹੜੇ ਹਨ ਉਸ ਨੂੰ ਦੇ ਦਿੱਤੇ ਜਾਂਦੇ ਹਨ ਅਤੇ ਕਹਿੰਦੇ ਹਨ ਵੀ ਤੇਰੇ ਘਰ ਦੇ ਵਿੱਚ ਹੋਰ ਕੌਣ-ਕੌਣ ਹੈ? ਉਹ ਕਹਿੰਦਾ, ਨਹੀਂ ਜੀ, ਮੇਰੇ ਘਰ ਦੇ ਵਿੱਚ ਹੋਰ ਤਾਂ ਕੋਈ ਨਹੀਂ ਹੈ, ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦਾ ਹਾਂ ਅਤੇ ਆਟੋ ਜਿਹੜਾ ਹੈ ਉਹ ਮੈਂ ਚਲਾਉਂਦਾ ਹਾਂ ਅਤੇ ਅੱਗੇ ਪਿੱਛੇ ਮੇਰੇ ਬਸ ਆ ਮੇਰੀ ਮਾਤਾ ਹੈ, ਹੋਰ ਨਾ ਤਾਂ ਮੇਰੀ ਪਤਨੀ ਹੈ, ਮੈਂ ਵਿਆਹ ਨਹੀਂ ਕਰਾਇਆ। ਮੇਰੀ ਉਮਰ ਤਕਰੀਬਨ ਚੌਵੀ ਸਾਲ ਹੈ ਅਤੇ ਮੈਂ ਆਪਣੀ ਮਾਤਾ ਦਾ ਪੇਟ ਪਾਲਦਾ ਹਾਂ, ਨਾ ਹੀ ਮੇਰਾ ਅੱਗੇ ਕੋਈ ਹੋਰ ਕੋਈ ਵਿਚਾਰ ਹੈ। ਦੋਵੇਂ ਜਿਹੜੀਆਂ ਹਨ ਪ੍ਰਭਾਵਿਤ ਹਨ। ਹਾਂਜੀ, ਅਗਲੇ ਦਿਨ ਉਸ ਨੂੰ ਆਪਣੇ ਆਫਿਸ ਦੇ ਵਿੱਚ ਕਲੈਕਟਰ ਦੀ ਛੋਟੀ ਭੈਣ ਜਿਹੜੀ ਹੈ ਸੁਨੀਤਾ, ਜੋ ਕਿ ਪੱਚੀ ਸਾਲ ਦੀ ਹੈ, ਉਸ ਨੂੰ ਬੁਲਾਉਂਦੀ ਹੈ ਅਤੇ ਕਹਿੰਦੀ ਹੈ ਵੀ ਤੁਸੀਂ ਅਗਲੇ ਦਿਨ ਸਾਡੇ ਆਫਿਸ ਦੇ ਵਿੱਚ ਆ ਜਾਣਾ, ਮੈਂ ਤੁਹਾਡੇ ਲਈ ਹੋਰ ਵੀ ਕੁਝ ਕਰਨਾ ਚਾਹੁੰਦੀ ਹਾਂ। ਅਵਤਾਰ ਕਹਿੰਦਾ, ਨਹੀਂ ਜੀ, ਐਸੀ ਕੋਈ ਲੋੜ ਨਹੀਂ ਹੈ। ਲੇਕਿਨ ਉਹ ਮੈਡਮ ਧੱਕਾ ਕਰਦੀ ਹੈ, ਕਹਿੰਦੀ ਹੈ, ਨਹੀਂ ਨਹੀਂ, ਤੁਹਾਨੂੰ ਆਉਣਾ ਪਵੇਗਾ, ਤੁਹਾਡੇ ਵਰਗੇ ਇਮਾਨਦਾਰ ਬੰਦੇ ਬਹੁਤ ਘੱਟ ਮਿਲਦੇ ਹਨ, ਅਸੀਂ ਤੁਹਾਡੇ ਲਈ ਕੁਝ ਨਾ ਕੁਝ ਹੋਰ ਕਰਨਾ ਚਾਹੁੰਦੇ ਹਾਂ ਤਾਂ ਕਿ ਤੁਹਾਡੇ ਵਰਗੇ ਹੋਰ ਇਮਾਨਦਾਰ ਬੰਦਿਆਂ ਨੂੰ ਸੇਧ ਮਿਲੇ। ਹਾਂਜੀ, ਅਗਲੇ ਦਿਨ ਜਿਹੜਾ ਹੈ ਆਫਿਸ ਦੇ ਵਿੱਚ ਉਸ ਨੂੰ ਬੁਲਾਇਆ ਜਾਂਦਾ ਹੈ ਅਤੇ ਉਸ ਨੂੰ ਇੱਕ ਵੱਡੀ ਨੌਕਰੀ, ਵੱਡਾ ਅਹੁਦਾ ਮੈਨੇਜਰ ਦਾ ਇੱਕ ਵੱਡੇ ਸ਼ੋਰੂਮ ਦੇ ਵਿੱਚ ਆਫਰ ਕੀਤਾ ਜਾਂਦਾ ਹੈ ਵੀ ਸਾਨੂੰ ਇਮਾਨਦਾਰ ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਹੈ, ਇਹ ਮੇਰੇ ਪਾਪਾ ਦੀ ਕੰਪਨੀ ਹੈ ਅਤੇ ਅਸੀਂ ਜੋ ਵੀ ਬੰਦੇ ਰੱਖੇ ਹਨ ਕਦੇ ਨਾ ਕਦੇ ਉਸਨੇ ਧਾਂਦਲੀ ਕੀਤੀ ਹੈ ਅਤੇ ਕੰਪਨੀ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ ਹੈ। ਹਾਲਾਂਕਿ ਅਸੀਂ ਮੰਨਦੇ ਹਾਂ ਵੀ ਤੁਸੀਂ ਓਨਾ ਪੜ੍ਹੇ ਲਿਖੇ ਨਹੀਂ ਹੋ, ਲੇਕਿਨ ਤੁਸੀਂ ਅੱਗੇ ਪੀਏ ਰੱਖ ਸਕਦੇ ਹੋ, ਉਹ ਤੁਹਾਡੀ ਮਦਦ ਕਰੇਗਾ, ਬਾਕੀ ਕੰਮ ਤਾਂ ਕੰਪਨੀ ਵਾਲਿਆਂ ਨੇ ਕਰਨਾ ਹੈ, ਬਸ ਤੁਸੀਂ ਇਮਾਨਦਾਰੀ ਆਪਣੀ ਦਿਖਾਣੀ ਹੈ, ਕੰਪਨੀ ਪ੍ਰਤੀ ਇਮਾਨਦਾਰ ਰਹਿਣਾ ਹੈ ਅਤੇ ਜੋ ਵੀ ਹੋਵੇ ਉਸ ਦਾ ਸਹੀ ਸੀ ਲੇਖਾ ਜੋਖਾ ਰੱਖਣਾ ਹੈ। ਸਾਨੂੰ ਪੂਰੀ ਉਮੀਦ ਹੈ ਵੀ ਇਹ ਜਿਹੜਾ ਸ਼ੋਰੂਮ ਹੈ ਤੁਹਾਡੇ ਅੰਡਰ ਬਹੁਤ ਵਧੀਆ ਕੰਮ ਕਰੇਗਾ। ਹੁਣ ਆਟੋ ਜਿਹੜਾ ਹੈ ਉਸ ਨੂੰ ਆਪਣੇ ਘਰ ਅਵਤਾਰ ਖੜਾ ਲੈਂਦਾ ਹੈ ਅਤੇ ਸੋਹਣੀ ਗੱਡੀ ਕੰਪਨੀ ਵੱਲੋਂ ਉਸ ਨੂੰ ਦੇ ਦਿੱਤੀ ਜਾਂਦੀ ਹੈ, ਸੋਹਣਾ ਘਰ ਜਿਹੜਾ ਹੈ ਉਹ ਵੀ ਗਿਫਟ ਕੀਤਾ ਜਾਂਦਾ ਹੈ ਕੰਪਨੀ ਦੇ ਵੱਲੋਂ। ਹੁਣ ਅਵਤਾਰ ਦੇ ਦਿਨ ਜਿਹੜੇ ਹਨ ਉਸ ਦੀ ਇਮਾਨਦਾਰੀ ਦੇ ਕਾਰਨ ਬਦਲ ਚੁੱਕੇ ਹਨ। ਅਵਤਾਰ ਕਿਸੇ ਸਮੇਂ ਬਹੁਤ ਗਰੀਬ ਸੀ, ਉਸਦੇ ਘਰ ਜਿਹੜਾ ਹੈ ਦੋ ਟਾਈਮ ਦੀ ਰੋਟੀ ਦਾ ਪੈਸਾ ਨਹੀਂ ਸੀ, ਤਾਂ ਕਰਕੇ ਉਹ ਆਟੋ ਚਲਾਉਂਦਾ ਸੀ। ਅੱਜ ਉਸਦੇ ਘਰ ਬਹੁਤ ਕੁਝ ਹੈ। ਸਾਰੇ ਪਿੰਡ ਵਾਲੇ ਉਸਦੇ, ਜੋ ਕਿ ਜਿੱਥੋਂ ਅਵਤਾਰ ਆਇਆ ਸੀ, ਜੋ ਕਿ ਉਸਦੀ ਕਿਸੇ ਵੇਲੇ ਮਦਦ ਵੀ ਨਹੀਂ ਕਰਦੇ ਸੀ, ਅੱਜ ਉਸ ਕੋਲੋਂ ਪੈਸੇ ਉਧਾਰੇ ਮੰਗਦੇ ਹਨ ਅਤੇ ਸਾਰੇ ਜਿਹੜੇ ਹਨ ਉਸ ਤੋਂ ਆਸ ਰੱਖਦੇ ਹਨ ਵੀ ਅਵਤਾਰ ਸਾਡੀ ਮਦਦ ਕਰੇਗਾ। ਅਵਤਾਰ ਨੇ ਕਦੇ ਵੀ ਕਿਸੇ ਜ਼ਰੂਰਤਮੰਦ ਦੀ ਮਦਦ ਕਰਨ ਤੋਂ ਨਾ ਨਹੀਂ ਕੀਤੀ ਅਤੇ ਕਦੇ ਵੀ ਕਿਸੇ ਪ੍ਰਕਾਰ ਦਾ ਲਾਲਚ ਨਹੀਂ ਰੱਖਿਆ, ਕਿਉਂਕਿ ਉਸ ਨੂੰ ਯਕੀਨ ਸੀ ਵੀ ਜੇਕਰ ਰੱਬ ਜਿਹੜਾ ਹੈ ਮੈਨੂੰ ਅੱਜ ਇੱਥੇ ਲੈ ਕੇ ਆਇਆ ਹੈ ਮੇਰੀ ਇਮਾਨਦਾਰੀ ਦੇ ਕਾਰਨ, ਤਾਂ ਕਰਕੇ ਰੱਬ ਕਦੇ ਵੀ ਮੈਨੂੰ ਭੁੱਖਾ ਨਹੀਂ ਮਰਨ ਦੇਗਾ। ਉਸਨੇ ਗਰੀਬੀ ਦੇਖੀ ਸੀ ਅਤੇ ਹੋਰ ਗਰੀਬ ਬੰਦਿਆਂ ਨੂੰ ਵੀ ਨੌਕਰੀ ਦੇ ਕੇ ਉਹਨਾਂ ਦੀ ਮਦਦ ਕਰਦਾ ਹੈ। ਹਾਂਜੀ, ਅਵਤਾਰ ਦੀ ਕੰਪਨੀ ਜਿਹੜੀ ਹੈ ਉਸ ਦੇ ਹੇਠ ਬੜੀ ਵਧੀਆ ਗਰੋਥ ਕਰਦੀ ਹੈ। ਹੌਲੀ ਹੌਲੀ ਕੰਪਨੀ ਨੂੰ ਉਸ ਦੀ ਕਾਬਲੀਅਤ ਹੋਰ ਜ਼ਿਆਦਾ ਪਸੰਦ ਆਉਂਦੀ ਹੈ, ਉਸ ਦਾ ਅਹੁਦਾ ਹੋਰ ਵੱਡਾ ਕਰ ਦਿੱਤਾ ਜਾਂਦਾ ਹੈ। ਹਾਲ ਦੇ ਵਿੱਚ ਤਿੰਨ ਚਾਰ ਸਾਲਾਂ ਬਾਅਦ ਹੀ ਉਸ ਨੂੰ ਕੰਪਨੀ ਦਾ ਸੀਈਓ ਬਣਾਇਆ ਜਾਂਦਾ ਹੈ। ਹੁਣ ਉਸ ਦੀ ਔਕਾਤ ਜਿਹੜੀ ਹੈ ਉਹ ਕੰਪਨੀ ਦੇ ਮਾਲਕ ਦੇ ਲਗਭਗ ਬਰਾਬਰ ਹੋ ਜਾਂਦੀ ਹੈ। ਹਾਂਜੀ, ਜਿਹੜੀ ਉਹ ਔਰਤ ਸੀ ਨਾ, ਉਹ ਵੀ ਕੁਆਰੀ ਸੀ ਸੁਨੀਤਾ, ਉਹ ਉਸ ਨੂੰ ਦਿਲ ਦੇ ਬੈਠਦੀ ਹੈ। ਅਵਤਾਰ ਦੇਖਣ ਦੇ ਵਿੱਚ ਕਾਫੀ ਸੋਹਣਾ ਹੁੰਦਾ ਹੈ ਅਤੇ ਇੱਕ ਦਿਨ ਅਵਤਾਰ ਨੂੰ ਵਿਆਹ ਬਾਰੇ ਪੁੱਛ ਲੈਂਦੀ ਹੈ। ਅਵਤਾਰ ਵੀ ਨਾ ਨਹੀਂ ਕਰ ਪਾਉਂਦਾ ਅਤੇ ਅੰਤ ਦੇ ਵਿੱਚ ਦੋਹੇ ਵਿਆਹ ਕਰਕੇ ਸੁਖੀ ਪਰਿਵਾਰ ਤਰ੍ਹਾਂ ਰਹਿੰਦੇ ਹਨ। ਮਾਤਾ ਵੀ ਖੁਸ਼ ਹੈ ਵੀ ਅੱਜ ਅਵਤਾਰ ਦਾ ਘਰ ਵਸ ਗਿਆ ਹੈ। ਅੱਜ ਅਵਤਾਰ ਉਸ ਕੰਪਨੀ ਦਾ ਮਾਲਕ ਹੈ ਅਤੇ ਜਿਸ ਆਫਿਸ ਦੇ ਵਿੱਚ ਕਦੇ ਉਸ ਨੂੰ ਸ਼ਾਇਦ ਵੜਨ ਵੀ ਨਾ ਦਿੱਤਾ ਜਾਂਦਾ, ਅੱਜ ਉਹੀ ਕਈ ਆਫਿਸ ਜਿਹੜੇ ਹਨ ਉਸ ਦੇ ਥੱਲੇ ਖੁੱਲੇ ਹਨ। ਇਹ ਅਵਤਾਰ ਦੀ ਇਮਾਨਦਾਰੀ ਦਾ ਫਲ ਹੈ ਅਤੇ ਅਵਤਾਰ ਨੇ ਕਦੇ ਵੀ ਆਪਣੀ ਇਮਾਨਦਾਰੀ ਨੂੰ ਨਹੀਂ ਵੇਚਿਆ, ਤਾਂ ਕਰਕੇ ਇਮਾਨਦਾਰੀ ਉਸ ਨੂੰ ਅੱਗੇ ਲੈ ਗਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।